ਦੀਪਕ ਜੀ, ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਐਲਾਨ ਕੀਤਾ ਗਿਆ ਵੀ ਚੋਣ ਆਪ ਹਰਿਆਣਾ ਦੇ ਵਿੱਚ ਆਪ ਇਕੱਲਿਆਂ ਚੋਣ ਲੜੇਗੀ, ਸੋ ਕੀ ਇਹਦੇ ਨਾਲ Arvind Kejriwal ਦੇ ਜੇਲ੍ਹ ਤੋਂ ਬਾਹਰ ਆਉਣ ਦਾ ਰਾਹ ਖੁੱਲ੍ਹ ਸਕਦਾ ਜੀ?
ਬਿਲਕੁਲ ਜੀ, ਕੀ ਇਹ ਕੋਈ ਮਤਲਬ ਅਣ ਐਲਾਨਿਆ ਸਮਝੌਤਾ ਤਾਂ ਨਹੀਂ ਗਾ? ਇਹ ਸਵਾਲ ਵੱਡਾ ਅੱਜ ਖੜਾ ਹੋ ਗਿਆ ਇਸ ਐਲਾਨ ਦੇ ਨਾਲ, ਜਦੋਂ ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਕਿ ਅਸੀਂ ਇੰਡੀਆ ਗੱਠਜੋੜ ਚੋਂ ਬਾਹਰ ਆ ਗਏ ਹਾਂ ਤੇ ਅਸੀਂ ਹਰਿਆਣੇ 'ਚ ਵਿਧਾਨ ਸਭਾ ਚੋਣਾਂ ਇਕੱਲਿਆਂ ਲੜਾਂਗੇ।
ਹੂੰ
ਮਤਲਬ ਉਹਨਾਂ ਨੇ ਦੇਸ਼ ਪੱਧਰ ਤੇ ਇੰਡੀਆ ਗੱਠਜੋੜ ਛੱਡਣ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਕਿਹਾ ਕਿ ਹਰਿਆਣੇ 'ਚ ਅਸੀਂ ਇਕੱਲਿਆਂ ਚੋਣਾਂ ਲੜਾਂਗੇ, ਕਿਉਂਕਿ ਅਗਲੇ ਕਹਿ ਸਕਦੇ ਕਿ ਇੰਡੀਆ ਗੱਠਜੋੜ 'ਚ ਰਹਿੰਦੇ ਹਾਂ, ਅਸੀਂ ਪੰਜਾਬ 'ਚ ਤਾਂ ਇਕੱਲੇ ਲੜੇ ਸੀ ਨਾ, ਸੋ ਇਸ ਲਈ ਹੁਣ ਅਸੀਂ ਹਰਿਆਣਾ 'ਚ ਵੀ ਇਕੱਲਿਆਂ ਲੜਾਂਗੇ।
ਹੂੰ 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 ਹੂੰ
ਸੋ ਇਸ ਨੇ ਸਵਾਲ ਪੈਦਾ ਕੀਤਾ ਕਿ ਕੀ ਇੰਡੀਆ ਗੱਠਜੋੜ ਤੋੜਨ ਨਾਲ ਕੇਜਰੀਵਾਲ ਦੇ ਜੇਲ੍ਹ ਦਾ ਤਾਲਾ ਵੀ ਟੁੱਟ ਜਾਏਗਾ?
ਹੂੰ
ਕੀ ਇਹ ਕੇਜਰੀਵਾਲ ਬਾਹਰ ਆਉਣ ਦਾ ਰਾਹ ਖੁੱਲ ਰਿਹਾ ਇਹਦੇ ਨਾਲ? ਦੇਖੋ, ਵੈਸੇ ਜਿਹੜੀ ਵੀ ਰਾਜਨੀਤਿਕ ਪਾਰਟੀ ਹੈਗੀ ਆ ਉਸ ਨੂੰ ਅਧਿਕਾਰ ਹੈ ਕਿ ਉਹਨੇ ਆਪਣਾ ਫੈਸਲਾ ਲੈਣਾ, ਚੋਣ ਇਕੱਲਿਆਂ ਲੜਨੀ, ਮਿਲ ਕੇ ਲੜਨੀ, ਨਹੀਂ ਲੜਨੀ।
ਜੀ।
ਪਰ Arvind Kejriwal ਹੋਰਾਂ ਦੀ ਪਾਰਟੀ ਜਦ ਤੋਂ ਮਤਲਬ ਹੋਂਦ ਚ ਆਈ ਆ, ਤਦ ਤੋਂ ਉਹਦਾ ਕੋਈ ਸਟੈਂਡ ਸਪਸ਼ਟ ਨਹੀਂ ਰਿਹਾ, ਤਦ ਤੋਂ ਉਹਦਾ ਕੋਈ ਧਿਰ ਸਪਸ਼ਟ ਨਹੀਂ ਰਹੀ, ਤਦ ਤੋਂ ਉਹਦਾ ਕੋਈ ਪੱਖ ਸਪਸ਼ਟ ਨਹੀਂ ਰਿਹਾ।
ਹੂੰ ਹੂੰ
ਸੋ ਇਸ ਲਈ ਇੱਥੋਂ ਸ਼ੰਕੇ ਸੋਭੇ ਪੈਦਾ ਹੁੰਦੇ ਆ ਕਿ ਜਦੋਂ ਅੰਨਾ ਹਜ਼ਾਰੇ ਦੇ ਅੰਦੋਲਨ 'ਚ ਇਹ ਤਰ੍ਹਾਂ ਕਾਂਗਰਸ ਪਾਰਟੀ ਵਾਲੀ ਗੱਠਜੋੜ ਦੇ ਸਰਕਾਰ ਦੇ ਉਹ ਹੈ ਨਾ, ਉਹ ਸਰਕਾਰ ਯੂਪੀਏ ਸਰਕਾਰ ਦੇ ਖਿਲਾਫ ਬੈਠੇ ਸੀ, ਉਹਦੇ ਵਿੱਚੋਂ ਇਹ ਪਾਰਟੀ ਜਨਮਦੀ ਆ।
ਜੀ।
ਤੇ ਪਰ ਜਨਮਦਿਆਂ ਹੀ ਦਿੱਲੀ 'ਚ ਜਦੋਂ ਸੱਤਾ ਚ ਆਉਂਦੇ ਨੇ ਤਾਂ ਸਭ ਤੋਂ ਪਹਿਲਾਂ ਕਾਂਗਰਸ ਦੇ ਸਹਾਰੇ ਕੇਜਰੀਵਾਲ ਜੀ ਮੁੱਖ ਮੰਤਰੀ ਬਣਦੇ ਨੇ।
ਹੂੰ ਹੂੰ
ਫਿਰ ਇਹ ਵੱਖਰੀ ਗੱਲ ਹੈ ਕਿ ਉਹ ਤੋਂ ਬਾਅਦ ਅੱਡ ਹੋ ਕੇ ਫਿਰ ਲੜਦੇ ਰਹੇ, ਫਿਰ ਕਦੇ ਭਾਜਪਾ ਦੀ ਪੈਰ 'ਚ ਪੈਰ ਰੱਖਦੇ ਵੀ ਨਜ਼ਰ ਆਉਂਦੇ ਨੇ, ਸ਼ਾਹੀਨ ਬਾਗ ਵਾਲੇ ਅੰਦੋਲਨ 'ਚੋਂ ਮੋੜਾ ਕੱਟ ਲੈਣਾ, ਧਾਰਾ 270 ਵਾਲੇ ਮਾਮਲੇ 'ਚ ਦੂਏ ਪਾਸੇ ਡੱਕਾ ਸਿੱਟਣਾ, ਉਹ ਵੀ ਸੰਕੇਤ ਕਦੇ ਨਾ ਕਦੇ ਮਿਲਦੇ ਰਹੇ ਇਹਨਾਂ ਦੇ।
ਜੀ।
ਫਿਰ ਹੁਣ ਜਦੋਂ ਇਸ ਵਾਰ Arvind Kejriwal ਨੂੰ ਲੱਗਿਆ ਕਿ ਮੈਂ ਵੀ ਪੀਐਮ ਦਾ ਚਿਹਰਾ ਬਣ ਸਕਦਾ, ਮੈਂ ਵੀ ਇਸ ਦੌੜ 'ਚ ਸ਼ਾਮਲ ਹੋ ਸਕਦਾ, ਸੋ ਉਹਨਾਂ ਨੇ ਮੋਦੀ ਦੇ ਸਾਹਮਣੇ ਆਪਣੇ ਆਪ ਨੂੰ ਖਲੋ ਕੇ ਆਪਣਾ ਪ੍ਰਦਰਸ਼ਨ ਵੀ ਕਰਨ ਦੀ ਕੋਸ਼ਿਸ਼ ਕੀਤੀ। ਪਰ ਕੁਝ ਧਿਰਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਲੈਂਦੀਆਂ ਰਹੀਆਂ ਕਿ Arvind Kejriwal ਦੇ ਉੱਤੇ ਜੀ ਆਪਣੀ ਛਤਰੀ ਤਾਣ ਸਕਦੀ ਹੈ ਸੰਘ, RSS ਇਹਨੂੰ ਸਪੋਰਟ ਕਰ ਸਕਦੀ ਹੈ ਕਿ ਮੋਦੀ ਤੋਂ ਬਾਅਦ ਕੇਜਰੀਵਾਲ ਬਦਲ ਹੋ ਸਕਦਾ ਹੈ।
ਹੂੰ ਹੂੰ
ਪਰ ਹੁਣ ਇਹ ਲੱਗ ਰਿਹਾ ਕਿ ਸ਼ਾਇਦ ਸੰਘ ਵੀ ਕੇਜਰੀਵਾਲ ਤੋਂ ਦੂਰ ਹੋ ਗਿਆ ਤੇ ਇਧਰ ਇੰਡੀਆ ਗੱਠਜੋੜ ਵਾਲਿਆਂ ਨੂੰ ਵੀ ਇਹਦੀ ਸਥਿਤੀ ਤੋਂ ਵਾਕਫ ਹੋ ਗਏ।
ਹੂੰ
ਹੁਣ ਇਹ ਸਾਰੇ ਵਰਤਾਰੇ 'ਚ ਅੱਜ ਹਰਿਆਣੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਰਾਜ ਸਭਾ ਮੈਂਬਰ ਦਿੱਲੀ ਤੋਂ ਸੰਜੇ ਸਿੰਘ ਜੀ ਤੇ ਸੰਦੀਪ ਪਾਠਕ, ਹੈ ਨਾ, ਸੋ ਇਹ ਜਿਹੜੇ ਜੀ ਮਤਲਬ ਕਿ ਇੰਚਾਰਜ ਵੀ ਨੇ, ਰਾਜ ਸਭਾ ਮੈਂਬਰ ਵੀ ਨੇ, ਇਹ ਸੰਦੀਪ ਪਾਠਕ, ਇਹ ਬੈਠੇ ਜੀ ਉੱਥੇ ਬੈਠ ਕੇ ਭਗਵੰਤ ਮਾਨ ਹੋਰਾਂ ਨੇ ਐਲਾਨ ਕੀਤਾ ਕਿ ਹਰਿਆਣੇ ਦੀਆਂ 90 ਦੀਆਂ 90 ਵਿਧਾਨ ਸਭਾ ਸੀਟਾਂ ਤੇ ਅਸੀਂ ਇਕੱਲਿਆਂ ਲੜਾਂਗੇ, ਅਸੀਂ ਗੱਠਜੋੜ 'ਚ ਨਹੀਂ ਲੜਾਂਗੇ, ਅਸੀਂ ਹਰ ਸੀਟ ਤੇ ਆਪਣਾ ਉਮੀਦਵਾਰ ਖੜਾ ਕਰਾਂਗੇ।
ਹੂੰ ਜੀ। ਹੂੰ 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 ਹੂੰ
ਭਗਵੰਤ ਮਾਨ ਜੀ ਕਹਿੰਦੇ ਵੀ ਪੰਜਾਬ ਤੇ ਹਰਿਆਣੇ ਦਾ ਸੱਭਿਆਚਾਰ ਵੀ ਇੱਕੋ ਜਿਹਾ, ਖਾਣਾ ਪੀਣਾ ਰਹਿਣਾ ਵੀ ਇੱਕੋ ਜਿਹਾ, ਅੱਧਾ ਹਰਿਆਣਾ ਦਿੱਲੀ ਵਾਲੇ ਪਾਸੇ ਲੱਗਦਾ, ਦਿੱਲੀ 'ਚ ਵੀ ਸਾਡੀ ਸਰਕਾਰ ਹੈ, ਅੱਧਾ ਹਰਿਆਣਾ ਪੰਜਾਬ ਵਾਲੇ ਪਾਸੇ ਲੱਗਦਾ, ਇੱਧਰ ਵੀ ਸਾਡੀ ਸਰਕਾਰ ਹੈ। ਸੋ ਦਿੱਲੀ ਵਾਲਿਆਂ ਨਾਲ ਜਿਹੜੇ ਲੱਗਦਾ ਹਰਿਆਣਾ ਵਾਲੇ, ਉਹਨਾਂ ਨੇ ਵੀ ਸਾਡਾ ਕੰਮ ਦੇਖਿਆ ਹੋਇਆ, ਤੇ ਇੱਧਰ ਪੰਜਾਬ ਨਾਲ ਲੱਗਦਿਆਂ ਨੂੰ ਪਤਾ ਕਿ ਪੰਜਾਬ 'ਚ ਕਿਹੜੀ ਵਿਕਾਸ ਦੀ ਅਸੀਂ 92 MLA ਸਰਕਾਰ ਨੇ ਨਦੀ ਬਹਾਤੀ, ਉਹ ਹਰਿਆਣੇ 'ਚ ਨਾ ਵਗਣੋਂ ਰਹਿ ਜਾਵੇ, ਇਸ ਲਈ ਅਸੀਂ ਇੱਥੇ ਵੀ ਹੁਣ ਉਹ ਹਨੇਰੀ ਲਿਆਉਣੀ ਹੈ।
ਹੂੰ ਹੂੰ
ਸੋ ਬਦਲਾਅ ਕਹਿੰਦੇ ਇੱਥੇ ਚਾਹੁੰਦੇ ਨੇ। ਭਗਵੰਤ ਮਾਨ ਹੋਰੀ ਕਹਿੰਦੇ ਕਿ ਰਿਸ਼ਤੇਦਾਰੀਆਂ ਬਹੁਤ ਨੇ ਪੰਜਾਬ ਤੇ ਹਰਿਆਣੇ ਦੀਆਂ ਆਪਸ ਦੇ ਵਿੱਚ, ਉਹ ਰਿਸ਼ਤੇਦਾਰੀਆਂ ਹੁਣ ਬਹੁਤ ਕੰਮ ਆਉਣਗੀਆਂ। ਮਤਲਬ ਹੋ ਸਕਦਾ ਉਹ ਰਿਸ਼ਤੇਦਾਰੀਆਂ 'ਚੋਂ ਆਪਣੀ ਵੀ ਰਿਸ਼ਤੇਦਾਰੀ ਗਿਣਦੇ ਹੋਣ, ਉਹਨਾਂ ਦੇ ਵੀ ਸਹੁਰੇ ਹਰਿਆਣੇ 'ਚ ਪੈਂਦੇ ਹੁਣ ਨਵੇਂ, ਹੈ ਨਾ।
ਹੂੰ ਜੀ।
ਸੋ ਇਸ ਲਈ ਉਹ ਇਹਨਾਂ ਰਿਸ਼ਤੇਦਾਰੀਆਂ ਦੇ ਹਵਾਲੇ ਨਾਲ ਵੀ ਉਹਨਾਂ ਨੇ ਗੱਲ ਕੀਤੀ। ਪਰ ਇਹ ਸਾਰੇ ਐਲਾਨ ਨੇ ਇੱਕ ਸਵਾਲ ਪੈਦਾ ਕੀਤਾ ਕਿ ਕੀ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਰਿਹਾਈ ਲਈ ਕੋਈ ਖੇਡ ਤਾਂ ਨਹੀਂ ਖੇਡ ਰਹੀ?
ਹੂੰ ਹੂੰ
ਜਿਹੜੀ ਈਡੀ ਆਪਣੀ ਹੁਣੇ ਚਾਰਜ ਸ਼ੀਟਾਂ ਜਿਹੜੀ ਚਲਾਨ ਹੋਰ ਪੇਸ਼ ਕੀਤੇ ਨੇ, ਹਨਾ, ਉਹ ਉਹਨਾਂ ਦੇ ਵਿੱਚ ਇਹ ਕਹਿੰਦੀ ਸੀ ਕਿ ਕੇਜਰੀਵਾਲ ਤਾਂ ਸਰਗਨਾ ਹੈ ਜੀ ਸ਼ਰਾਬ ਘੁਟਾਲੇ ਦਾ, ਕੇਜਰੀਵਾਲ ਤਾਂ ਜੀ ਮੁੱਖ ਸਾਜ਼ਿਸ਼ਕਾਰ ਹੈ ਸ਼ਰਾਬ ਘੁਟਾਲੇ ਦਾ, ਸੀਬੀਆਈ ਵੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਮਗਰ ਪਈ ਹੈ।
ਜੀ।
ਬੇਸ਼ੱਕ ਉਹਨਾਂ ਨੂੰ ਹੁਣ ਈਡੀ ਵਾਲੇ ਮਾਮਲੇ 'ਚ ਜ਼ਮਾਨਤ ਮਿਲ ਗਈ, ਪਰ ਸੀਬੀਆਈ ਵਾਲੇ ਮਾਮਲੇ 'ਚ ਨਹੀਂ ਮਿਲੀ।
ਹੂੰ ਹੂੰ
ਕੀ ਇਸ ਰਾਹੀਂ ਕੋਈ ਬੈਕ ਪਰਦੇ ਸਮਝੌਤਾ ਹੋ ਰਿਹਾ ਕਿ ਠੀਕ ਹੈ ਵੀ, ਕਿਉਂਕਿ ਜੇ ਆਮ ਆਦਮੀ ਪਾਰਟੀ ਇਕੱਲਿਆਂ ਲੜਦੀ ਆ ਤਾਂ ਇਹਦਾ ਸਿੱਧਾ ਫਾਇਦਾ ਭਾਜਪਾ ਨੂੰ ਹੁੰਦਾ।
ਹੂੰ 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 ਹੂੰ
ਇਸ ਮੌਕੇ ਇਨੈਲੋ ਕਮਜ਼ੋਰ ਹੈ, ਹੈ ਨਾ, ਇਹ ਇਸ ਮੌਕੇ ਮਤਲਬ ਕਿ ਉਹ ਜਜਪਾ ਖਿਲਰੀ ਹੋਈ ਹੈ, ਮਾਇਆਵਤੀ ਦੇ ਪੈਰ ਨਹੀਂ ਬਸਪਾ ਦੇ ਲੱਗ ਰਹੇ, ਤਾਂ ਕਿਤੇ ਨਾ ਕਿਤੇ ਸਿੱਧਾ ਮੁਕਾਬਲਾ ਭਾਜਪਾ ਤੇ ਕਾਂਗਰਸ ਦਾ ਹਰਿਆਣਾ ਦੇ ਵਿੱਚ।
ਜੀ। ਹੂੰ ਹੂੰ
ਸੋ ਇਸ ਆਹਮੋ ਸਾਹਮਣੇ ਦੇ ਮੁਕਾਬਲੇ 'ਚ ਭਾਜਪਾ ਕੀ ਸੇਫ ਗੇਮ ਖੇਡਣਾ ਚਾਹੁੰਦੀ ਹੈ ਕਿ ਜੇ ਆਮ ਆਦਮੀ ਪਾਰਟੀ ਐਂਟਰ ਕਰ ਜਵੇ ਤਾਂ ਉਹਦੇ ਨਾਲ ਮਤਲਬ ਸਾਡੀ ਇੱਕ ਖੇਡ ਪਲਟ ਜੂਗੀ, ਸਾਡੀਆਂ ਜਿਹੜੀਆਂ ਪੱਕੀਆਂ ਵੋਟਾਂ ਸਾਨੂੰ ਪੈਣੀਆਂ, ਸਾਡੇ ਉਲਟ ਵਾਲੀਆਂ ਵੋਟਾਂ ਦੋ ਹਿੱਸਿਆਂ 'ਚ ਵੰਡੀਆਂ ਜਾਣੀਆਂ ਤੇ ਸ਼ਾਇਦ ਸਾਡੀ ਗੇਮ ਬਣ ਜਾਵੇ। ਕੀ ਉਹ ਇਹ ਗੇਮ ਹੈ ਜਾਂ ਆਮ ਆਦਮੀ ਪਾਰਟੀ ਇਸ ਉਮੀਦ ਨਾਲ ਚੋਣ ਲੜ ਰਹੀ ਆ ਕਿ ਨਹੀਂ ਵੀ ਅਸੀਂ ਸਰਕਾਰ ਬਣਾ ਸਕਦੇ ਹਾਂ?
ਹੂੰ
ਕਿਉਂਕਿ ਭਗਵੰਤ ਮਾਨ ਜੀ ਕਹਿੰਦੇ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਕਿ ਕੇਜਰੀਵਾਲ ਜੀ ਦੇ ਘਰ 'ਚ ਅਸੀਂ ਚੋਣ ਲੜਨ ਜਾ ਰਹੇ ਹਾਂ। ਇਹ ਤਾਂ ਕੇਜਰੀਵਾਲ ਜੀ ਦਾ ਮਤਲਬ ਖੇਤਰ ਹੈ, ਸੂਬਾ ਕੇਜਰੀਵਾਲ ਜੀ ਦਾ। ਭਗਵੰਤ ਮਾਨ ਕਹਿੰਦੇ ਕੇਜਰੀਵਾਲ ਹਰਿਆਣੇ ਤੋਂ ਆਉਂਦੇ ਆ ਨਾ, ਇਸ ਲਈ ਉਹਨਾਂ ਦੇ ਘਰੇ ਅਸੀਂ ਚੋਣ ਲੜਨ ਵਾਲੇ, ਇਹ ਤੋਂ ਵੱਧ ਹੋਰ ਕੀ ਹੋ ਸਕਦਾ।
ਜੀ ਜੀ।
ਸੋ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਸੰਦੀਪ ਪਾਠਕ ਕਹਿ ਰਿਹਾ ਸੀਗਾ, ਕਹਿੰਦਾ ਕਿ ਅਸੀਂ ਸਰਵਿਆਂ 'ਚ ਵਿਸ਼ਵਾਸ ਨਹੀਂ ਕਰਦੇ, ਮਤਲਬ ਸਰਵੇ ਚਾਹੇ ਭਾਜਪਾ ਦੀ ਸਰਕਾਰ ਬਣਾਉਣ, ਸਰਵੇ ਚਾਹੇ ਕਾਂਗਰਸ ਦੀ ਬਣਾਉਣ, ਅਸੀਂ ਤਾਂ ਸਿੱਧੀ ਸਰਕਾਰ ਬਣਾਉਂਦੇ ਹਾਂ।
ਹੂੰ ਹੂੰ ਜੀ।
ਸੋ ਦਾਅਵਾ ਇਹ ਕੀਤਾ ਜਾ ਰਿਹਾ ਕਿ ਅਸੀਂ ਸਰਕਾਰ ਬਣਾਉਣ ਲਈ ਇਕੱਲਿਆਂ ਲੜਨ ਜਾ ਰਹੇ ਹਾਂ, ਪਰ ਚਰਚੇ ਇਸ ਗੱਲ ਦੇ ਨੇ ਕਿ ਜਿਹੜੇ ਹੁਣ ਤੱਕ ਇੰਡੀਆ ਗੱਠਜੋੜ ਚ ਸੀ ਉਹ ਹਰਿਆਣਾ 'ਚ ਇਕੱਲਿਆਂ ਲੜਨ ਲਈ ਇਸ ਲਈ ਤੈਅ ਹੋਇਆ ਕਿ ਕੇਜਰੀਵਾਲ ਦੀ ਰਿਹਾਈ ਹੋ ਸਕਦੀ ਹੈ। ਔਰ ਇਹ ਬਹੁਤ ਦੇਰ ਪਹਿਲਾਂ ਚਰਚਾਵਾਂ ਸੀਗੀਆਂ ਕਿ ਇਹ ਸੰਭਾਵਨਾ ਬਣ ਰਹੀ ਹੈ ਕਿ ਆਮ ਆਦਮੀ ਪਾਰਟੀ ਇੱਥੇ ਇਕੱਲਿਆਂ ਲੜੇਗੀ ਤੇ ਭਾਜਪਾ ਉਸ ਤੋਂ ਬਾਅਦ ਕੇਜਰੀਵਾਲ ਦੀ ਰਿਹਾਈ। ਹੁਣ ਜੇਕਰ ਇਸ ਸੱਚਾਈ ਹੋਈ ਤਾਂ ਆਉਂਦੇ ਚੰਦ ਦਿਨਾਂ 'ਚ ਕੇਜਰੀਵਾਲ ਬਾਹਰ ਹੋਣਗੇ ਤੇ ਉਸ ਤੋਂ ਬਾਅਦ ਹਰਿਆਣਾ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਇਕੱਲਿਆਂ, ਭਾਜਪਾ ਇਕੱਲਿਆਂ ਤੇ ਕਾਂਗਰਸ ਇਕੱਲਿਆਂ, ਤੇ ਤਿੰਨ ਕੋਣਾ ਮੁਕਾਬਲਾ ਹੀ ਬਣ ਸਕਦਾ, ਜਿੱਤ ਹਾਰ ਜਿਹਦੀ ਮਰਜ਼ੀ ਹੋਵੇ।
ਹੂੰ ਹੂੰ ਦੀਪਕ ਜੀ, ਕੱਲ੍ਹ ਤੁਸੀਂ ਦੱਸਿਆ ਸੀ ਕਿ ਰਾਸ਼ਟਰਪਤੀ ਵੱਲੋਂ ਜਿਹੜਾ ਪੰਜਾਬ ਯੂਨੀਵਰਸਿਟੀ ਵਾਲਾ ਸੋਧ ਬਿੱਲ ਸੀ ਉਹ ਬੇਰੰਗ ਮੋੜਿਆ ਗਿਆ।
ਅੱਜ ਉਹਦੇ ਬਾਰੇ ਮੁੱਖ ਮੰਤਰੀ ਦਾ ਪ੍ਰਤੀਕਰਮ ਆਇਆ ਜੀ, ਕੀ ਆਖਿਆ ਮੁੱਖ ਮੰਤਰੀ ਭਗਵੰਤ ਮਾਨ ਨੇ?
ਹਾਂ ਬਿਲਕੁਲ ਜੀ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਹਦੇ ਪਰ ਸਖਤ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਸਿੱਧਾ ਰਾਸ਼ਟਰਪਤੀ ਸਾਹਿਬ ਨੂੰ ਤਾਂ ਨਹੀਂ ਕੁਛ ਮਤਲਬ ਕਿ ਸਵਾਲ ਖੜਾ ਕੀਤਾ, ਉਹਨਾਂ ਨੇ ਰਾਜਪਾਲ ਤੇ ਹੀ ਸਵਾਲ ਖੜਾ ਕੀਤਾ।
ਹੂੰ
ਉਹਨਾਂ ਨੇ ਇੱਕ ਵਾਰ ਫੇਰ ਇਹ ਸਵਾਲ ਖੜਾ ਕੀਤਾ ਕਿ ਇਹ ਲੜਾਈ ਅਜੇ ਵੀ ਇਲੈਕਟਡ ਤੇ ਸਿਲੈਕਟਡ ਦੀ ਹੈ।
ਹੂੰ ਹੂੰ
ਉਹ ਹੁਣ ਉਹ ਰਾਜਪਾਲ ਰਾਹੀਂ ਰਾਸ਼ਟਰਪਤੀ ਤੱਕ ਵੀ ਨਿਸ਼ਾਨਾ ਤਾਂ ਨਹੀਂ ਬੰਨ ਰਹੇ ਕਿਤੇ, ਹੈ ਨਾ।
ਹੂੰ ਹੂੰ
ਉਹ ਇਸ ਲਈ ਇਹ ਵੀ ਇੱਕ ਹਵਾਲਾ ਹੈਗਾ।
ਜੀ।
ਬੇਸ਼ੱਕ ਉੱਥੇ ਵੋਟਾਂ ਪੈਂਦੀਆਂ, ਦੋ ਤਰ੍ਹਾਂ ਖੜੀਆਂ ਹੋ ਜਾਣ, ਕੁਝ ਵੀ ਹੈ, ਪਰ ਰਾਜਪਾਲ ਤਾਂ ਸਿੱਧਾ ਕੇਂਦਰ ਵੱਲੋਂ ਥਾਪਿਆ ਜਾਂਦਾ ਨਾ।
ਹੂੰ ਹੂੰ
ਸੋ ਇਸ ਲਈ ਉਹ ਕਹਿੰਦੇ ਕਿ ਅਸੀਂ ਚੁਣੇ ਨੁਮਾਇੰਦੇ ਹਾਂ ਤੇ ਸਾਨੂੰ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਹੱਕ ਨਹੀਂ ਗਾ ਕਿ ਅਸੀਂ ਚਾਂਸਲਰ ਬਣੀਏ ਤੇ ਜਿਹੜਾ ਮਤਲਬ ਸਿਲੈਕਟ ਹੋ ਕੇ ਆਇਆ ਉਹ ਚਾਂਸਲਰ ਬਣਦਾ। ਇੱਥੋਂ ਤੱਕ ਕਿ ਜਿਵੇਂ ਪੰਜਾਬ ਯੂਨੀਵਰਸਿਟੀ ਹੈਗੀ ਹੈ ਸਾਡੀ, ਹੈ ਨਾ, ਪੰਜਾਬੀ ਯੂਨੀਵਰਸਿਟੀ ਹੈਗੀ ਹੈ ਸਾਡੀ, ਜਿਵੇਂ ਜਦੋਂ ਇਹਨਾਂ ਦੇ ਵਾਈਸ ਚਾਂਸਲਰ ਵੀ ਲੱਗਣੇ ਹੁੰਦੇ ਨੇ ਤਦ ਮਤਲਬ ਕਿ ਤਿੰਨ ਨਾਮ ਭੇਜੇ ਜਾਂਦੇ ਨੇ ਰਾਜਪਾਲ ਨੂੰ, ਤੇ ਰਾਜਪਾਲ ਉਹਨਾਂ ਤਿੰਨ ਨਾਮਾਂ ਚੋਂ ਇੱਕ ਨਾਮ ਦੀ ਚੋਣ ਕਰਦਾ ਕਿ ਹਾਂ ਵੀ ਇਹਨੂੰ ਲਾ ਦਿਓ, ਹੈ ਨਾ।
ਹੂੰ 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 ਹੂੰ
ਜਾਂ ਜਿੰਨੀਆਂ ਪੰਜਾਬ ਯੂਨੀਵਰਸਿਟੀਆਂ ਉਹਨਾਂ ਦੇ ਲਈ ਰਾਜਪਾਲ ਕੋਲ ਨਾ ਜਾਂਦੇ ਜੀ, ਦੇਖੋ ਜੀ ਇਹਨਾਂ ਚੋਂ ਵਾਈਸ ਚਾਂਸਲਰ ਕਿਹਨੂੰ ਲਾਉਣਾ ਜੀ, ਫਿਰ ਉਹ ਕਹਿੰਦੇ ਜੀ ਇਹ ਤਿੰਨ ਨਾਮਾਂ ਚੋਂ ਇਹਨੂੰ ਲਾ ਦਿਓ।
ਹੂੰ ਹੂੰ
ਸੋ ਉਹ ਕਹਿੰਦੇ ਕਿ ਇੱਥੇ ਵੀ ਸਿਲੈਕਟਡ ਬੰਦਾ ਹੀ ਸਿਲੈਕਟ ਕਰ ਰਿਹਾ, ਇਲੈਕਟਡ ਬੰਦਾ ਸਿਲੈਕਟ ਨਹੀਂ ਕਰ ਰਿਹਾ ਤੇ ਉਹ ਕਹਿੰਦੇ ਕਿ ਇਹ ਤਰੀਕਾ ਰਿਹਾ ਰਾਜਪਾਲ ਹੋਰਾਂ ਦਾ ਕਿ ਜਿਹੜੇ ਬਿੱਲਾਂ ਨੂੰ ਪ੍ਰਵਾਨ ਨਹੀਂ ਕਰਨਾ ਉਹਨਾਂ ਨੂੰ ਲੰਮਾ ਸਮਾਂ ਪਹਿਲਾਂ ਲਟਕਾਈ ਰੱਖੋ, ਬਾਅਦ ਚੋਂ ਰਾਸ਼ਟਰਪਤੀ ਜੀ ਕੋਲ ਭੇਜ ਦਿਓ, ਫਿਰ ਲੰਮਾ ਸਮਾਂ ਉਹ ਰੋਕੀ ਰੱਖਦੇ ਨੇ, ਫਿਰ ਉਹ ਤੋਂ ਬਾਅਦ ਉਹ ਬੇਰੰਗ ਮੋੜ ਦਿੰਦੇ ਨੇ।
ਜੀ।
ਕਹਿੰਦੇ ਕਿ ਸਾਨੂੰ ਇਹ ਇਤਰਾਜ਼ ਆ, ਅਸੀਂ ਆਪਣੀ ਉਸ ਗੱਲ ਤੇ ਕਾਇਮ ਆ ਕਿ ਇਹ ਬਿੱਲ ਸਰਬਸੰਮਤੀ ਨਾਲ ਪਾਸ ਹੋਇਆ ਸੀ ਔਰ ਪੰਜਾਬ ਦੀਆਂ ਯੂਨੀਵਰਸਿਟੀਆਂ ਦਾ ਮਤਲਬ ਜਿਹੜਾ ਚਾਂਸਲਰ ਹੈ ਉਹ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਹੋਣਾ ਚਾਹੀਦਾ।
ਹੂੰ ਹੂੰ
ਉਹ ਕਹਿੰਦੇ ਬਿਲਕੁਲ ਇਹੋ ਜਿਹਾ ਬਿੱਲ ਪੱਛਮੀ ਬੰਗਾਲ ਨੇ, ਜਿਹੜੀ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਕਿ ਉਹ ਕਹਿੰਦੇ ਇਹੋ ਜਿਹਾ ਬਿਲਕੁਲ ਬਿੱਲ ਪੱਛਮੀ ਬੰਗਾਲ ਨੇ ਵੀ ਪਾਸ ਕਰਕੇ ਭੇਜਿਆ ਸੀ, ਉਹ ਵੀ ਰਾਸ਼ਟਰਪਤੀ ਸਾਹਿਬ ਨੇ ਖਾਰਜ ਕਰਕੇ ਭੇਜਤਾ।
ਹੂੰ ਹੂੰ
ਇਹੋ ਜਿਹਾ ਬਿੱਲ ਕੇਰਲਾ ਨੇ ਵੀ ਪਾਸ ਕਰਕੇ ਭੇਜਿਆ ਸੀ, ਉਹ ਵੀ ਰਾਸ਼ਟਰਪਤੀ ਸਾਹਿਬ ਨੇ ਖਾਰਜ ਕਰਕੇ, ਮਤਲਬ ਚੁਣੇ ਹੋਏ ਨੁਮਾਇੰਦਿਆਂ ਦੇ ਫੈਸਲੇ ਨੂੰ ਤੁਸੀਂ ਕਹਿੰਦੇ ਕਿ ਕਿਵੇਂ ਖਾਰਜ ਕਰੀ ਜਾਂਦੇ ਹੋ। ਇੱਥੋਂ ਹਿਸਾਬ ਲਾ ਲਓ ਕਿ ਇਲੈਕਟਡ ਤੇ ਸਿਲੈਕਟਡ ਦੀ ਲੜਾਈ। ਇੱਥੋਂ ਇੱਕ ਵਾਰ ਫਿਰ ਸੰਕੇਤ ਬਣ ਗਏ ਕਿ ਕੀ ਮੁੱਖ ਮੰਤਰੀ ਔਰ ਰਾਜਪਾਲ ਫੇਰ ਆਹਮੋ ਸਾਹਮਣੇ ਹੋਣ ਜਾ ਰਹੇ ਨੇ, ਕੀ ਇਹਨਾਂ ਦਾ ਟਕਰਾਅ ਫੇਰ ਸਾਹਮਣੇ ਆ ਸਕਦਾ।
ਹੂੰ
ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਰਾਸ਼ਟਰਪਤੀ ਵੱਲੋਂ ਜਿਹੜੇ ਬਿੱਲ ਖਾਰਜ ਕਰਕੇ ਭੇਜੇ ਗਏ ਨੇ, ਇਹਦੇ ਵਿੱਚ ਜੋ ਭੂਮਿਕਾ ਰਾਜਪਾਲ ਨੇ ਨਿਭਾਈ ਹੈ ਉਹ ਸਹੀ ਨਹੀਂ ਹੈ। ਉਹਨਾਂ ਨੇ ਜਾਣਬੁੱਝ ਕੇ ਹੀ, ਜੇ ਉਹ ਚਾਹੁੰਦੇ ਤਾਂ ਉਹਦੇ ਉੱਪਰ ਸਹੀ ਪਾ ਸਕਦੇ ਸੀ, ਉਹਨਾਂ ਨੇ ਜਾਣਬੁੱਝ ਕੇ ਰਾਸ਼ਟਰਪਤੀ ਕਹਿੰਦੇ ਨੂੰ ਧੱਕ ਤੇ ਤਾਂ ਕਿ ਲਟਕਣਗੇ ਤੇ ਵਾਪਸ ਹੋ ਕੇ ਆ ਜਾਣਗੇ। ਪਰ ਕਹਿੰਦੇ ਅਸੀਂ ਇਹਦੇ ਉੱਪਰ ਬੈਠਕ ਕਰਾਂਗੇ ਤੇ ਬੈਠਕ ਤੋਂ ਬਾਅਦ ਆਪਣਾ ਅਗਲਾ ਫੈਸਲਾ ਸੁਣਾਵਾਂਗੇ ਕਿ ਕਿਵੇਂ ਅੱਗੇ ਵਧਣਾ।
ਹੂੰ ਹੂੰ ਦੀਪਕ ਜੀ, ਜਿਹੜਾ ਹੁਣ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੋ ਕੇ ਹਟਿਆ, ਉਹ ਤੋਂ ਪਹਿਲਾਂ ਦੇਖੋ Sheetal Angural ਨੇ ਕਿਵੇਂ ਪਾਰਟੀਆਂ ਬਦਲੀਆਂ, MLA ਤੋਂ ਅਸਤੀਫਾ ਦਿੱਤਾ, MP ਬਣਨ ਗਏ, MP ਵੀ ਨਹੀਂ ਬਣ ਸਕੇ, ਫਿਰ ਦੁਬਾਰਾ MLA ਵਾਸਤੇ ਜ਼ਿਮਨੀ ਚੋਣ ਦੇ ਵਿੱਚ ਦੁਬਾਰਾ ਤੋਂ ਕਿਸਮਤ ਅਜ਼ਮਾਈ, ਫੇਰ ਹਾਰ ਗਏ। ਹੁਣ ਜੇ ਵੇਖਿਆ ਜਾਵੇ ਤਾਂ ਸਭ ਤੋਂ ਵੱਧ ਨੁਕਸਾਨ ਤੇ ਇਸ ਸਾਰੇ ਘਟਨਾ ਚੱਕਰ ਦੇ ਵਿੱਚ Sheetal Angural ਦਾ ਹੋਇਆ ਲੱਗਦਾ, ਪਰ ਵਿਧਾਇਕੀ ਗਵਾ ਕੇ ਵੀ Sheetal Angural ਖੱਟੀ ਖੱਟ ਗਏ, ਗੱਲ ਇਹ ਵੀ ਚੱਲ ਰਹੀ ਆ, ਫਾਇਦਾ ਕੀ ਹੋਇਆ ਫਿਰ ਉਹਨਾਂ ਨੂੰ?
ਦੇਖੋ, ਵੈਸੇ ਤਾਂ ਇਹ ਤੁਸੀਂ ਸ਼ੀਤਲ ਤੇ ਸੁਸ਼ੀਲ 'ਚ ਫਰਕ ਸਮਝਿਓ ਕਿ ਉਹ ਸੁਸ਼ੀਲ ਰਿੰਕੂ ਸੀਗਾ ਜਿਹਨੇ ਚੋਣ ਲੜੀ ਸੀ ਪਾਰਟੀ ਬਦਲ ਕੇ ਐਮਪੀ ਦੀ, ਤੇ ਸ਼ੀਤਲ ਨੇ ਤਾਂ ਐਮਐਲਏ ਤੋਂ ਅਸਤੀਫਾ ਦੇ ਕੇ ਐਮਐਲਏ ਦੀ ਚੋਣ ਲੜੀ।
ਜੀ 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 ਐਮਐਲਏ ਦੀ ਚੋਣ ਲੜੀ, ਰਾਈਟ ਰਾਈਟ ਰਾਈਟ, ਯੈਸ ਜੀ।
ਹਾਂ, ਤੁਸੀਂ ਇਹ ਦੇਖੋ ਕਿ ਜੇ ਤੁਸੀਂ ਐਮਐਲਏ ਦੀ ਚੋਣ ਲੜਨੀ ਸੀ, ਐਮਐਲਏ ਛੱਡ ਕੇ ਤਾਂ ਐਮਐਲਏ ਹੈਗੇ ਸੀ ਬਾਈ ਤੁਸੀਂ ਤਾਂ, ਤੇ ਫਿਰ 2.5 ਸਾਲ ਲਈ ਐਮਐਲਏ ਤੁਹਾਡੇ ਕੋਲ ਪਈ ਸੀ, ਹਲੇ ਕੀ ਲੋੜ ਸੀ ਫਿਰ?
ਹੂੰ ਹੂੰ ਜੀ।
ਬੇਸ਼ੱਕ ਬਾਅਦ ਚ ਉਹਨਾਂ ਨੇ ਬਚਾਉਣ ਜੇ ਦੀ ਕੋਸ਼ਿਸ਼ ਕੀਤੀ ਸੀ ਚੋਣਾਂ ਤੋਂ ਪਹਿਲਾਂ ਹੀ, 1 ਜੂਨ ਤੋਂ ਪਹਿਲਾਂ ਹੀ, ਕਿ ਜੀ ਮੈਂ ਅਸਤੀਫਾ ਵਾਪਸ ਲੈਣਾ ਜੇ ਆ ਉਹ, ਪਰ ਉਸ ਸਮੇਂ ਫਿਰ ਪੰਜਾਬ ਸਰਕਾਰ ਨੇ ਜਾਂ ਪੰਜਾਬ ਦੇ ਸਪੀਕਰ ਸਾਹਿਬ ਨੇ ਫੈਸਲਾ ਲਿਆ ਕਿ ਨਹੀਂ ਹੁਣ ਨਹੀਂ, ਹੈ ਨਾ।
ਹੂੰ
ਹਾਂ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਇਹ ਚਰਚਾ ਖੂਬ ਹੋ ਰਹੀ ਹੈ ਕਿ ਵੀ ਕੋਈ ਗੱਲ ਨਹੀਂ ਜੀ ਐਮਐਲਏ ਨਹੀਂ ਬਣਿਆ ਤਾਂ ਵੀ ਸਾਬਕਾ ਐਮਐਲਏ ਹੋ ਕੇ ਵੀ Sheetal Angural ਖੱਟੀ ਖੱਟ ਗਿਆ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਇੱਕ ਖੱਟੀ ਖੱਟਣ ਦੀ ਚਰਚਾ ਤਾਂ ਉਹ ਹੈ ਜਿਹੜੀ ਚਰਚਾ ਖੁਦ Sheetal Angural ਨੇ ਸ਼ੁਰੂ ਕੀਤੀ ਸੀ, ਜਦੋਂ ਕਿ ਉਹਦਾ ਅਧਿਕਾਰਤ ਕਿਸੇ ਪਾਸੇ ਕੋਈ ਪੁਸ਼ਟੀ ਨਹੀਂ ਹੈ, ਪਰ ਉਹ ਚਰਚਾਵਾਂ ਨੂੰ ਤੁਸੀਂ ਚਰਚਾਵਾਂ ਦੇ ਦੰਦ ਨਹੀਂ ਨਾ ਹੁੰਦੇ।
ਹੂੰ
ਸੋ ਇਸ ਲਈ ਉਹ ਚਰਚਾ ਇਹ ਚੱਲੀ ਜਾਂਦੀ ਹੈ, ਕਹਿੰਦੇ ਕਿ ਜੀ ਕਿ Sheetal Angural ਨੇ ਕਿਸੇ ਸਮੇਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਭਾਜਪਾ ਵਾਲੇ ਸਾਨੂੰ 45-45 ਕਰੋੜ ਚ ਖਰੀਦਣ ਨੂੰ ਫਿਰਦੇ ਆ।
ਹੂੰ
ਸੋ ਕਹਿੰਦੇ ਜੀ ਕੀ ਉਹ ਕਹਾਣੀ ਸੱਚ ਤਾਂ ਨਹੀਂ ਹੋਗੀ ਕਿ ਚਲੋ ਬਿਨਾਂ ਐਮਐਲਏ ਬਣੀ ਸੀ। ਪਰ ਅਸੀਂ ਇਸ ਗੱਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਕਿ ਇਹ ਸੱਚਾਈ ਹੈ ਜਾਂ ਨਹੀਂ ਹੈ, ਕਿਉਂਕਿ ਇਹਦਾ ਕੋਈ ਅਧਿਕਾਰਤ ਪੱਖ ਨਹੀਂ ਹੈ।
ਹੂੰ ਹੂੰ ਜੀ ਜੀ।
ਪਰ ਜਿਹੜੀ ਖੱਟੀ ਖੱਟੀ ਹੈ Sheetal Angural ਨੇ, ਉਹ ਇਹ ਹੈ ਕਿ ਜਨਾਬ ਸਾਬਕਾ ਐਮਐਲਏ ਹੋ ਕੇ ਵੀ ਹਰ ਮਹੀਨੇ ਹੁਣ 83,000 ਖਜ਼ਾਨੇ ਚੋਂ ਸਿੱਧਾ ਜੇਬ ਚ ਆ ਜਾਇਆ ਕਰਨਾ।
ਹੂੰ
ਮਤਲਬ ਹੁਣ ਸਾਬਕਾ ਐਮਐਲਏ ਵਾਲੀ ਉਹ ਪੈਨਸ਼ਨ ਲੱਗ ਗਈ ਜਿਹੜੀ 6-6 7-7 ਸਾਲ 7-7 ਵਾਰ ਐਮਐਲਏ ਬਣਿਆ ਨੂੰ ਲੱਗੀ ਹੋਈ ਹੈ।
ਹੂੰ ਹੂੰ
ਅਸਲ 'ਚ ਕੀ ਸੀਗਾ ਕਿ ਪੰਜਾਬ ਸਰਕਾਰ ਨੇ ਆਉਂਦਿਆਂ ਹੀ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਚੰਗਾ ਫੈਸਲਾ ਲਿਆ ਸੀ ਕਿ ਵੀ ਆਹ ਜਿਹੜੇ 4-4 5-5 ਵਾਰ ਵਾਲੇ ਐਮਐਲਏ ਆ ਜੀ, ਇਹ ਪਹਿਲੀ ਵਾਰ ਜਦੋਂ ਮਿਲਦਾ ਤੇ ਉਹਨਾਂ ਨੂੰ ਪੂਰੀ ਤਨਖਾਹ ਪੈਨਸ਼ਨ ਜਿੰਨੀ ਹੈ ਉਹ ਪੂਰੀ ਮਿਲਦੀ ਹੈ।
ਹੂੰ ਹੂੰ ਹੂੰ
ਪਰ ਜੇ ਦੂਜੀ ਵਾਰ ਬਣ ਜਾਓ ਤਾਂ ਉਹਦੇ ਵਿੱਚ ਐਡ ਕਰ ਲੈਂਦੇ ਸੀ ਕਿ ਵੀ ਇੰਨੇ ਪਰਸੈਂਟ ਹੋਰ ਐਡ, ਤੀਜੀ ਵਾਰ ਬਣ ਗਏ ਫਿਰ ਉਨੇ ਪਰਸੈਂਟ ਐਡ, ਮਤਲਬ ਜਿੰਨੀ ਵਾਰ ਦੇ ਐਮਐਲਏ ਉਨੀ ਵਾਰ ਦੇ ਹਿਸਾਬ ਕਿਤਾਬ ਨਾਲ ਜੋੜ ਕੇ ਚੌਗੁਣਾ ਪੰਜ ਗੁਣਾ ਲਈ ਜਾਂਦੇ ਸੀ।
ਹੂੰ
ਸੋ ਪੰਜਾਬ ਸਰਕਾਰ ਨੇ ਆਉਂਦਿਆਂ ਕਿਹਾ ਵੀ ਕਿ ਜਿਹੜਾ ਐਮਐਲਏ ਉਹਨੂੰ ਐਮਐਲਏ ਦੀ ਤਨਖਾਹ, ਜਿਹੜਾ ਸਾਬਕਾ ਐਮਐਲਏ ਉਹਨੂੰ ਸਾਬਕਾ ਐਮਐਲਏ ਦੀ ਪੈਨਸ਼ਨ, ਗੱਲ ਖਤਮ।
ਜੀ, ਹੂੰ ਹੂੰ
5 ਵਾਰ ਬਣੋ 6 ਵਾਰ ਬਣੋ ਕੋਈ ਮਤਲਬ ਨਹੀਂ।
ਹੂੰ ਹੂੰ
ਉਸ ਸਮੇਂ ਸ਼ਾਇਦ ਇਹ ਅੰਦਾਜ਼ਾ ਨਹੀਂ ਸੀਗਾ ਕਿ ਆਹ ਵੀ ਖੇਡਾਂ ਹੁੰਦੀਆਂ ਰਹਿਣਗੀਆਂ।
ਜੀ।
ਸੋ ਹੁਣ Sheetal Angural ਜੀ ਨੇ 2.5 ਸਾਲ ਐਮਐਲਏਸ਼ਿਪ ਕੀਤੀ ਤੇ ਪਰ ਪੂਰੇ ਐਮਐਲਏ ਵਾਲੀ ਪੈਨਸ਼ਨ ਮਿਲਣ ਲੱਗੀ। 60,000 ਹਰ ਮਹੀਨੇ ਦੀ ਪੈਨਸ਼ਨ ਹੈ, 22,800 ਰੁਪਈਆ ਭੱਤੇ ਨੇ।
ਹੂੰ
ਸੋ ਇੰਜ ਮਤਲਬ ਕਿ 82,800 ਰੁਪਈਆ, ਲਗਭਗ 83,000 ਰੁਪਈਆ ਹਰ ਮਹੀਨੇ ਆਉਣਾ, ਤੇ ਹਰ ਸਾਲ ਬਾਅਦ ਮਹਿੰਗਾਈ ਭੱਤਾ ਵੱਧ ਜਾਂਦਾ, ਸਾਰਾ ਕੁਝ ਵੱਧ ਜਾਂਦਾ, ਉਹ ਵੱਧ ਜਾਣੀ, ਤੇ ਜਦੋਂ ਲੋੜ ਹੁੰਦੀ ਹੈ ਤਾਂ ਸਾਰੇ ਐਮਐਲਏ ਇੱਕ ਸੁਰ 'ਚ ਇਕੱਠੇ ਹੋ ਕੇ ਆਪਣੀ ਪੈਨਸ਼ਨ ਵਧਾ ਲੈਂਦੇ ਨੇ।
ਹੂੰ
ਹੁਣ ਸਵਾਲ ਕਿੱਥੋਂ ਪੈਦਾ ਹੋਇਆ? ਸਵਾਲ ਇੱਥੋਂ ਪੈਦਾ ਹੋਇਆ ਕਿ ਚਾਹੇ ਤਾਂ ਤੁਸੀਂ ਐਮਐਲਏਸ਼ਿਪ ਇੱਕ ਦਿਨ ਲਈ ਕੀਤੀ ਹੋਵੇ, ਚਾਹੇ 10 ਦਿਨਾਂ ਲਈ ਕੀਤੀ ਹੋਵੇ, ਚਾਹੇ 1 ਮਹੀਨੇ ਲਈ ਕੀਤੀ ਹੋਵੇ, ਚਾਹੇ 6 ਮਹੀਨਿਆਂ ਲਈ ਕੀਤੀ ਹੋਵੇ, ਚਾਹੇ 1.5 ਸਾਲ ਲਈ ਕੀਤੀ, ਚਾਹੇ 5 ਸਾਲ ਲਈ ਕੀਤੀ, ਪੈਨਸ਼ਨ ਬਰਾਬਰ ਆ।
ਹੂੰ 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 ਹੂੰ
ਚਾਹੇ ਤੁਸੀਂ ਅਸਤੀਫਾ ਦਿੱਤਾ ਹੋਵੇ, ਚਾਹੇ ਤੁਹਾਤੋਂ ਅਸਤੀਫਾ ਲਿਆ ਹੋਵੇ, ਚਾਹੇ ਤੁਹਾਨੂੰ ਮੈਂਬਰੀ ਤੋਂ ਖਾਰਜ ਕੀਤਾ ਹੋਵੇ, ਚਾਹੇ ਤੁਹਾਨੂੰ ਮੈਂਬਰੀ ਤੋਂ ਹਟਾਇਆ ਹੋਵੇ, ਚਾਹੇ ਤੁਸੀਂ ਆਪ ਛੱਡ ਕੇ ਗਏ ਹੋਵੋ, ਚਾਹੇ ਤੁਸੀਂ ਦਲ ਬਦਲੀ ਕੀਤੀ ਹੋਵੇ, ਕਿਸੇ ਵੀ ਰੂਪ 'ਚ ਹੋਵੇ, ਤੁਹਾਡੀ ਪੈਨਸ਼ਨ ਪੱਕੀ ਆ।
ਜੀ।
ਸੋ ਇਸ ਲਈ ਜਿਹੜੀ ਆਪਾਂ ਉਹ ਚਰਚਾ ਕਰਾਂਗੇ, ਪੰਜਾਬ ਸਰਕਾਰ ਨੇ ਸਹੀ ਫੈਸਲਾ ਲਿਆ ਪਹਿਲੇ ਵਾਲਾ ਕਿ ਬਈ ਜੇ 5-5 6-6 ਵਾਰੋਂ ਤਾਂ ਵੀ ਪੈਨਸ਼ਨ ਇੱਕੋ ਮਿਲੂਗੀ। ਹੁਣ ਇੱਥੇ ਵੀ ਹਿਸਾਬ ਕਰਨ ਵਾਲੀ ਲੋੜ ਹੈ ਕਿ ਬਈ ਜੇ ਦੇਖੋ ਖੁਦਾ ਨਾ ਖਾਸਤਾ ਜੇਕਰ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਬੰਦੇ ਨੂੰ ਇਸ ਦੁਨੀਆ ਤੋਂ ਜਾਣਾ ਪੈਂਦਾ, ਫਿਰ ਪਰਿਵਾਰ ਨੂੰ ਜਿਹੜੇ ਹੱਕ ਹਕੂਕ ਬਣਦੇ ਨੇ ਪੈਨਸ਼ਨ ਉਹ ਮਿਲਣੀ ਚਾਹੀਦੀ ਆ।
ਹੂੰ
ਪਰ ਜੇ ਤੁਸੀਂ ਹੁਣ 3 ਮਹੀਨਿਆਂ ਬਾਅਦ ਅਸਤੀਫਾ ਦੇ ਜਾਓ, 6 ਮਹੀਨਿਆਂ ਬਾਅਦ ਅਸਤੀਫਾ ਦੇ ਜਾਓ, ਸਾਲ ਬਾਅਦ ਅਸਤੀਫਾ ਦੇ ਜਾਓ, ਹੁਣ 1.5-2.5 ਸਾਲ ਬਾਅਦ ਤੁਸੀਂ ਅਸਤੀਫਾ ਦੇ ਗਏ, ਤੇ ਫਿਰ ਲੋਕਾਂ ਦਾ ਕੀ ਕਸੂਰ? ਲੋਕਾਂ ਦੇ ਤਾਂ ਬੋਝ ਪੈ ਗਿਆ ਜਨਾਬ ਜਿਮਨੀ ਚੋਣ ਦਾ, ਹੈ ਨਾ?
ਜੀ।
ਤੇ ਤੁਹਾਡੀ ਖੱਟੀ ਖੱਟ ਹੋ ਗਈ, ਤੁਹਾਡੇ ਨੋਟ ਬਣ ਗਏ, ਤੁਹਾਨੂੰ ਬੈਠਿਆਂ ਨੂੰ ਹੁਣ ਸਾਬਕਾ MLA ਲਈ ਪੈਨਸ਼ਨ ਲੱਗ ਗਈ। ਹੁਣ ਜਲੰਧਰ ਪੱਛਮੀ ਦਾ ਤਾਂ ਦੂਹਰਾ ਬੋਝ ਪੈ ਗਿਆ ਨਾ ਸਾਡੇ ਤੇ।
ਹੂੰ ਬਿਲਕੁਲ।
ਇੱਕ MLA ਨੂੰ ਅਸੀਂ ਸਾਬਕਾ ਹੋਣ ਕਰਕੇ ਦੇ ਰਹੇ ਹਾਂ, ਇੱਕ ਨੂੰ ਅਸੀਂ ਨਵੇਂ ਬਣਨ ਵਾਲੇ ਨੂੰ ਵੀ ਦੇਣੀ ਹੈ ਹੁਣ।
ਹੂੰ ਬਿਲਕੁਲ।
ਸੋ ਇਹ ਬੋਝ ਕਿਹਦੇ ਸਿਰ ਤੇ? ਪੰਜਾਬ ਦੇ ਸਿਰ ਤੇ। ਸੋ ਇਸ ਲਈ ਇੱਕ ਤਾਂ ਜਿਹੜੇ MLA ਸ਼ਿਪਾਂ ਛੱਡ ਕੇ MP ਬਣ ਜਾਂਦੇ ਨੇ, ਜਿਹੜੇ MP ਛੱਡ ਕੇ MLA ਬਣਨ ਆਉਂਦੇ ਨੇ, ਇੱਕ ਤਾਂ ਇਹਦੇ ਉੱਤੇ ਸਖਤ ਫੈਸਲਾ ਹੋਣਾ ਚਾਹੀਦਾ ਬਈ ਪੁਰਾਣੇ ਸਾਰੇ ਭੱਤੇ ਖਤਮ ਹੋਣਗੇ, ਨਵੇਂ ਜੇ ਬਣ ਗਏ ਤਾਂ ਮਿਲੂ, ਨਹੀਂ ਕੁਛ ਨਹੀਂ ਮਿਲੂ, ਹੈ ਨਾ?
ਹੂੰ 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 ਜੀ।
ਇਸੇ ਤਰ੍ਹਾਂ ਇਹ ਜੇ ਤੁਸੀਂ 4 ਸਾਲ ਤੋਂ ਪਹਿਲਾਂ ਜਾਂ 5 ਸਾਲ ਪੂਰੇ ਹੁੰਦਿਆਂ ਵੀ ਤੁਸੀਂ 5 ਸਾਲ ਤੋਂ ਪਹਿਲਾਂ ਛੱਡੋਗੇ, ਤੁਹਾਨੂੰ ਕੁਛ ਨਹੀਂ ਮਿਲੂਗਾ। ਇਹੋ ਜਿਹੇ ਕੋਈ ਨਿਯਮ ਹੋਣੇ ਚਾਹੀਦੇ ਨੇ।
ਹੂੰ
ਜੇ ਸਰਕਾਰੀ ਮੁਲਾਜ਼ਮਾਂ ਲਈ ਨਿਯਮ ਹੈਗੇ, ਹੈ ਨਾ, ਕੰਪਨੀਆਂ ਲਈ ਤੁਹਾਡੇ ਲਾਅ ਹੈਗੇ, ਤਾਂ ਆਪਣੇ ਲਈ ਕਿਉਂ ਨਹੀਂ ਗੇ?
ਬਿਲਕੁਲ ਬਿਲਕੁਲ।
ਸੋ ਉਹ ਚਾਹੇ ਉਹ ਦਲ ਬਦਲੀ ਨੂੰ ਲੈ ਕੇ ਹੋਵੇ ਕਿ ਭਾਈ ਜੇ ਤੁਸੀਂ ਦਲ ਬਦਲਦੇ ਹੋ, ਜਿਮਨੀ ਚੋਣ ਹੁੰਦੀ ਹੈ ਤਾਂ ਖਰਚਾ ਤੁਹਾਡੇ ਤੇ ਪਊ, ਤੇ ਚਾਹੇ ਫਿਰ ਆਹ ਤੁਹਾਡੇ ਭੱਤੇ ਪੁੱਤੇ ਸਾਰੀਆਂ ਪੈਨਸ਼ਨਾਂ ਬੰਦ ਹੋਣਗੀਆਂ।
ਹੂੰ
ਜਦੋਂ ਤੱਕ ਇਹ ਫੈਸਲਾ ਨਹੀਂ ਹੁੰਦਾ ਤਦ ਤੱਕ ਮੌਜਾਂ ਨੇ। ਜਨਾਬ ਨੂੰ ਤਾਂ ਇਹ ਵੀ ਮੌਜਾਂ ਨੇ ਕਿ ਸਾਰੀ ਉਮਰ ਵਿਧਾਨ ਸਭਾ ਨੇ ਤੁਹਾਡੀ ਸਿਹਤ ਦਾ ਖਰਚਾ ਵੀ ਕਰਨਾ, ਇਕੱਲੇ ਸ਼ੀਤਲ ਜੀ ਦਾ ਨਹੀਂ, ਸ਼ੀਤਲ ਜੀ ਦੇ ਪਰਿਵਾਰ ਦਾ ਮਤਲਬ, ਔਰ ਉਹਦੀ ਹੱਦ ਕੋਈ ਨਹੀਂ, ਲਿਮਟ ਕੋਈ ਨਹੀਂ, ਜਿੰਨਾ ਲੋੜ ਹੈ, ਚਾਹੇ ਦੰਦ ਕਢਾਉਣ ਵੀ ਅਮਰੀਕਾ ਆਓ ਤੁਹਾਡੇ ਕੋਲ, ਚਾਹੇ ਕੈਨੇਡਾ ਆਓ, ਕੋਈ ਮਸਲਾ ਨਹੀਂ ਗਾ।
ਹੂੰ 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 ਹੂੰ
ਸੋ ਇਸ ਲਈ ਉਹ ਸਾਰੇ ਖਰਚੇ ਸਰਕਾਰ ਤੇ ਪੈ ਗਏ, ਸਰਕਾਰ ਦਾ ਮਤਲਬ ਪੰਜਾਬ ਤੇ ਪੈ ਗਏ, ਪੰਜਾਬ ਦਾ ਮਤਲਬ ਪੰਜਾਬ ਦੇ ਲੋਕਾਂ ਤੇ ਪੈ ਗਏ। ਸੋ ਇਹ ਜਿਹੇ ਕਿੰਨੇ ਸ਼ੀਤਲ ਪੰਜਾਬ 'ਚ ਤੁਰੇ ਫਿਰਦੇ ਨੇ, ਉਹਨਾਂ ਦਾ ਹਿਸਾਬ ਕਿਤਾਬ ਰੱਖਣ ਦੀ ਲੋੜ ਹੈ।
ਜੀ।
ਇਹਦੇ ਪਰ ਵੀ ਕੋਈ ਕਾਨੂੰਨ ਘਾੜਾ ਸਾਹਮਣੇ ਲਿਆਉਣ ਦੀ ਲੋੜ ਹੈ, ਨਹੀਂ ਤਾਂ ਇਹ ਮਸਲਾ ਵੱਡਾ ਬਣਦਾ ਜਾਊਗਾ, ਪੰਜਾਬ ਦੇ ਖਜ਼ਾਨੇ ਨੂੰ ਐਵੇਂ ਹੀ ਖੋਰਾ ਲੱਗਦਾ ਰਹੂਗਾ।
ਹੂੰ ਦੀਪਕ ਜੀ, ਹੁਣ ਜਿਨ੍ਹਾਂ ਨੇ ਉੱਚ ਸਿੱਖਿਆ ਹਾਸਲ ਕੀਤੀ ਆ ਉਹਨਾਂ ਦੇ ਵਿੱਚ ਵੀ ਬੇਰੁਜ਼ਗਾਰੀ ਦੀ ਦਰ ਦੇ ਵਿੱਚ ਵਾਧਾ ਹੋ ਰਿਹਾ। ਇਹਦੇ ਵਿੱਚੋਂ ਦੋ ਸੰਕੇਤ ਨਿਕਲਦੇ ਨੇ ਜੀ, ਜਾਂ ਤੇ ਇਹ ਕਹਿ ਲਈਏ ਕਿ ਨੌਕਰੀਆਂ ਦੀ ਤੇ ਇਸ ਵੇਲੇ ਇਕਨੋਮੀ ਦੀ ਸਥਿਤੀ ਇਹ ਹੈ ਕਿ ਉਹਨਾਂ ਨੂੰ ਕੰਮ ਨਹੀਂ ਮਿਲ ਪਾ ਰਿਹਾ। ਦੂਜਾ ਇਹਦੇ ਨਾਲ ਸਵਾਲ ਇੱਥੇ ਵੀ ਖੜਾ ਹੁੰਦਾ ਵੀ ਜਿਹੜੇ ਸਿੱਖਿਆ ਹਾਸਲ ਕਰ ਰਹੇ ਨੇ, ਕਿ ਸਿੱਖਿਆ ਦਾ ਮਿਆਰ ਵੀ ਅਜਿਹਾ ਹੈ ਜਿਹੜਾ ਕਿ ਉਹਨਾਂ ਨੂੰ ਅੱਜ ਕੱਲ੍ਹ ਦੀਆਂ ਨੌਕਰੀਆਂ ਦੇ ਵਾਸਤੇ ਤਿਆਰ ਕਰ ਰਿਹਾ?
ਬਿਲਕੁਲ, ਇਹੀ ਸਵਾਲ ਹੈ ਸਭ ਤੋਂ ਵੱਡਾ ਕਿ ਪੜ੍ਹ ਲੈਣਾ, ਟ੍ਰੇਨਿੰਗ ਲੈ ਲੈਣਾ, ਇਹਦਾ ਮਤਲਬ ਇਹ ਨਹੀਂਗਾ ਕਿ ਨੌਕਰੀ ਦੀ ਗਰੰਟੀ ਹੋ ਗਈ।
ਹੂੰ
ਅੱਜ ਕੱਲ੍ਹ ਸਾਡੇ ਜਵਾਕ ਇਹੀ ਸਮਝਦੇ ਆ ਕਿ ਡਿਗਰੀ ਆ ਗਈ ਤੇ ਮੇਰੇ ਲਈ ਨੌਕਰੀ ਗੇਟ ਤੇ ਹੀ ਪਈ ਹੋਊਗੀ, ਕਿਉਂਕਿ ਜਿਹੇ ਜਿਹੇ ਕਾਲਜਾਂ ਯੂਨੀਵਰਸਿਟੀਆਂ ਪ੍ਰਚਾਰ ਕਰਦੀਆਂ ਨੇ, ਬੱਚੇ ਉਸ ਭਰਮ ਜਾਲ 'ਚ ਫਸਦੇ ਨੇ। ਅੱਜ ਬਹੁਤ ਮੰਦਭਾਗੀ ਘਟਨਾ ਇੱਕ ਚੰਡੀਗੜ੍ਹ ਵਾਪਰੀ ਆ।
ਹੂੰ
ਚੰਡੀਗੜ੍ਹ ਜਿਹੜੀ ਘੜੂਆਂ ਦੇ ਕੋਲ ਪ੍ਰਾਈਵੇਟ ਯੂਨੀਵਰਸਿਟੀ ਆ, ਹੈਨਾ, ਉਹ ਯੂਨੀਵਰਸਿਟੀ ਦਾ ਇੱਕ ਵਿਦਿਆਰਥੀ ਹਰਿਆਣੇ ਦਾ ਸੀ, ਉਹ ਟੈਂਕੀ ਤੇ ਚੜ੍ਹ ਕੇ ਮਤਲਬ ਛਾਲ ਮਾਰ ਗਿਆ ਨਾ ਪੜ੍ਹਦਾ ਪੜ੍ਹਦਾ ਹੀ। ਉਹ ਮਾਨਸਿਕ ਤੌਰ ਤੇ ਮਹਿਸੂਸ ਕਰ ਰਿਹਾ ਸੀਗਾ ਕਿ ਪਤਾ ਨਹੀਂ ਮੈਂ ਆਪਣੇ ਪਰਿਵਾਰ ਨੂੰ ਆਰਥਿਕ ਦਿੱਕਤਾਂ ਤੋਂ ਕੱਢ ਪਾਊਂਗਾ ਕਿ ਨਹੀਂ ਪਾਊਂਗਾ, ਉਹ ਇਸ ਦਿੱਕਤਾਂ 'ਚ ਪਰੇਸ਼ਾਨ ਸੀ।
ਹੂੰ
ਅਜਿਹੀਆਂ ਘਟਨਾਵਾਂ ਕਿੰਨੀਆਂ ਵਾਪਰਦੀਆਂ ਆ, ਜਿਹੜੇ ਰਾਜਸਥਾਨ ਕੋਟਾ ਜਾਂਦੇ ਨੇ ਉੱਥੇ ਕਿੰਨੀਆਂ ਘਟਨਾਵਾਂ ਸਾਹਮਣੇ ਆ ਰਹੀਆਂ।
ਜੀ।
ਸੋ ਇੱਕ ਵਰਤਾਰਾ ਉਹ ਹੈ। ਦੂਸਰਾ ਵਰਤਾਰਾ ਇਹ ਆ ਕਿ ਭਾਰਤ ਦੇ ਹਵਾਲੇ ਜਦੋਂ ਮੈਂ ਗੱਲ ਕਰਦਾ ਤਾਂ ਬੇਰੁਜ਼ਗਾਰੀ ਦੀ ਸਥਿਤੀ ਕੀ ਆ, ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ, ਉਹ ਹੈ ਨਾ ਕਿ 58 ਕਰੋੜ ਰੁਪਈਆ ਗੋਲ ਕਰਤਾ ਸੀ ਇੱਕ ਪੇਪਰ ਦੇ ਲਈ, ਉਹ ਕਿ ਇੱਕ ਦੇਸ਼ ਇੱਕ ਪੇਪਰ, ਉਹਦੇ ਵਿੱਚ ਆਪਾਂ ਹਵਾਲਾ ਦੇ ਰਹੇ ਸੀਗੇ ਕਿ ਇਹ ਹਿਸਾਬ ਲਾ ਲਓ ਕਿ ਕੇਂਦਰੀ ਨੌਕਰੀਆਂ ਜਿਹੜੀਆਂ ਸਾਲ 'ਚ ਨਿਕਲਦੀਆਂ ਉਹ 1,25,000 ਨੇ, ਤੇ ਪਰ ਉਹ 1,25,000 ਨੌਕਰੀਆਂ ਲੈਣ ਵਾਲੀ ਜਨਤਾ ਕਿੰਨੀ ਆਉਂਦੀ ਹੈ?
ਹੂੰ ਜੀ ਜੀ ਜੀ। ਹੂੰ
2.5 ਕਰੋੜ।
ਜੀ ਜੀ।
ਤੇ ਆਹ ਤਾਜ਼ੀਆਂ ਘਟਨਾਵਾਂ ਪਿਛਲੇ ਦਿਨੀ ਸਾਹਮਣੇ ਆਈਆਂ।
ਹੂੰ
9 ਜੁਲਾਈ ਨੂੰ ਗੁਜਰਾਤ ਦੇ ਵਿੱਚ ਇੱਕ ਹੋਟਲ ਦੇ ਵਿੱਚ ਇੰਟਰਵਿਊ ਰੱਖੀ ਕਿਸੇ ਕੰਪਨੀ ਨੇ, ਪੋਸਟਾਂ ਸੀਗੀਆਂ 40 ਪੋਸਟਾਂ ਭਰਨ ਦੇ ਲਈ 1000 ਬੱਚਾ ਆ ਗਿਆ।
ਹੂੰ ਹੂੰ ਹੂੰ
ਉਹ ਹੋਟਲ ਦੀ ਰੇਲਿੰਗ ਤੱਕ ਟੁੱਟਣ ਦੀ ਉਹ ਵੀਡੀਓ ਬਹੁਤ ਚੱਲੀ, ਹੈ ਨਾ।
ਹੂੰ
ਇਸੇ ਤਰ੍ਹਾਂ ਲੰਘੇ 2 ਦਿਨ ਦੀ ਉਹ ਘਟਨਾ ਵਾਲੇ ਮੁੰਬਈ ਦੇ ਵਿੱਚ ਏਅਰਪੋਰਟ ਦੇ ਉੱਤੇ ਉਹ ਲੋਡ ਕਰਨ ਵਾਲੇ ਮੁਲਾਜ਼ਮ ਰੱਖਣੇ ਸੀ, ਲੋਡਰ ਕਹਿੰਦੇ ਉਹਨਾਂ ਨੂੰ, ਹੈ ਨਾ।
ਹੂੰ
ਸੋ ਉਹ ਲੋਡ ਕਰਨ ਵਾਲੇ ਮੁਲਾਜ਼ਮਾਂ ਦੀ ਭਰਤੀ ਸੀ ਤੇ ਗਿਣਤੀ ਸੀ 1802 ਤੇ ਐਜੂਕੇਸ਼ਨ ਦਾ ਮਿਆਰ ਸੀਗਾ 10ਵੀਂ ਪਾਸ, ਮਤਲਬ 10ਵੀਂ ਤੱਕ, ਹੈ ਨਾ।
ਹੂੰ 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 ਹੂੰ
ਤੇ 1802 ਦੇ ਲਈ 25,000 ਬੱਚਾ ਆ ਗਿਆ ਤੇ ਉਹਨਾਂ ਦੇ ਵਿੱਚ MCom, BCom, BBA, BCA ਉਹ ਬੱਚੇ ਵੀ ਸੀਗੇ।
ਹੂੰ ਹੂੰ ਜੀ। ਹੂੰ ਹੂੰ
ਹੁਣ ਆ ਜੋ ਇਸ ਪਹਿਲੂ ਤੇ ਕਿ ਜਿਸ ਤੇਜ਼ੀ ਨਾਲ ਕੰਮ ਵਾਲੇ ਵੱਧ ਰਹੇ ਨੇ, ਉਸ ਤੇਜ਼ੀ ਨਾਲ ਕੰਮ ਨਹੀਂ ਵੱਧ ਰਹੇ।
ਜੀ। ਹੂੰ
ਜਿੰਨਾ ਲੋਟ ਨਿਕਲਦਾ ਲੋਕਾਂ ਦਾ ਡਿਗਰੀਆਂ ਲੈ ਕੇ, ਉਸ ਲੋਟ ਨੂੰ ਉਹੇ ਜਿਹੇ ਪੱਧਰ ਦੀ ਨੌਕਰੀ ਨਹੀਂ ਹੈਗੀ। ਇੱਕ ਪਾਸੇ ਤਾਂ ਦੇਸ਼ ਦੇ ਵਿੱਚ ਨੌਕਰੀ ਨੂੰ ਲੈ ਕੇ ਨੌਜਵਾਨਾਂ ਦੀਆਂ ਵੱਡੀਆਂ ਲਾਈਨਾਂ ਨੇ, ਦੂਜੇ ਪਾਸੇ ਉਦਯੋਗਪਤੀਆਂ ਦੀਆਂ ਕੰਪਨੀਆਂ ਦੀਆਂ ਸ਼ਿਕਾਇਤਾਂ ਨੇ ਕਿ ਸਾਨੂੰ ਕਾਬਲ ਲੋਕ ਨਹੀਂ ਮਿਲ ਰਹੇ।
ਜੀ। ਹੂੰ ਜੀ।
ਇਹ ਆਪਣੇ ਆਪ 'ਚ ਵਿਰੋਧਾਭਾਸ ਹੈ ਨਾ।
ਹੂੰ
ਉਹ ਕਹਿੰਦੇ ਕਿ ਅਸੀਂ ਬੇਰੁਜ਼ਗਾਰ ਹਾਂ, ਉਹ ਕਹਿੰਦੇ ਸਾਨੂੰ ਕੰਮ ਕਰਨ ਵਾਲੇ ਬੰਦੇ ਨਹੀਂ ਮਿਲਦੇ।
ਹੂੰ
ਉਹੀ ਪਹਿਲੂ ਹੈ ਜਿਹੜਾ ਪਹਿਲੂ ਕੈਨੇਡਾ 'ਚ ਅਕਸਰ ਪੰਜਾਬੀ ਬੱਚਿਆਂ ਲਈ ਜਾਂ ਵਿਦੇਸ਼ੀ ਬੱਚਿਆਂ ਲਈ ਸਵਾਲ ਬਣਦਾ ਕਿ ਬੱਚੇ ਡਿਗਰੀਆਂ ਲੈ ਕੇ ਤਾਂ ਆ ਜਾਂਦੇ ਨੇ ਜਾਂ ਡਿਗਰੀਆਂ ਕਰਨ ਤਾਂ ਆ ਜਾਂਦੇ ਨੇ, ਪਰ ਕਿਸੇ ਤਕਨੀਕ ਦੇ ਮਾਹਰ ਨਹੀਂ ਹੋ ਪਾਉਂਦੇ।
ਹੂੰ ਬਿਲਕੁਲ। ਹੂੰ ਜੀ ਬਿਲਕੁਲ।
ਉਹੀ ਸਵਾਲ ਇੱਥੇ ਆ ਕੇ ਖੜਾ ਕਿ ਤਕਨੀਕੀ ਤੌਰ ਤੇ ਹੁਣ ਇਹਦਾ ਤੁਸੀਂ ਅੰਕੜਿਆਂ ਤੋਂ ਸਮਝੋ ਕਿ 13 ਸਾਲ 'ਚ ਕੰਮ ਕਰਨ ਵਾਲੀ ਆਬਾਦੀ ਤਾਂ 3% ਵੱਧ ਗਈ, ਪਰ ਬੇਰੁਜ਼ਗਾਰੀ ਦਰ ਇਸ ਸਮੇਂ ਸਿਖਰ ਤੇ 9% ਹੈ।
ਹੂੰ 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 ਜੀ।
ਹੁਣ ਇਹਨੂੰ ਦੂਸਰੇ ਪਾਸੇ ਤਰ੍ਹਾਂ ਸਮਝੋ, ਕਹਿੰਦੇ ਜੀ ਵਰਲਡ ਬੈਂਕ ਦੀ ਰਿਪੋਰਟ ਦੱਸਦੀ ਆ ਕਿ ਦੇਸ਼ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਬੇਰੁਜ਼ਗਾਰ ਨੇ ਉਹ ਕੁੱਲ ਬੇਰੁਜ਼ਗਾਰਾਂ 'ਚ 66% ਨੇ।
ਹੂੰ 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 ਜੀ।
ਜਿਹੜੇ ਮਤਲਬ ਚੰਗੀ ਸਿੱਖਿਆ ਹਾਸਲ ਕਰਨ ਵਾਲੇ ਨੇ ਉਹ 66% ਨੇ।
ਜੀ।
ਇਹਦੇ ਵਿੱਚ 2023 ਚ ਭਾਰਤ ਦੇ ਵਿੱਚ ਕਹਿੰਦੇ ਗ੍ਰੈਜੂਏਟ ਜਿਹੜੇ ਬੇਰੁਜ਼ਗਾਰੀ ਦਰ ਸੀ ਉਹ 29% ਸੀ, ਜਦੋਂ ਕਿ ਜਿਹੜੇ ਪੜ੍ਹ ਲਿਖ ਨਹੀਂ ਸਕੇ ਉਹਨਾਂ ਦੀ ਦਰ ਸਿਰਫ 3.4 ਸੀ।
ਹੂੰ ਹੂੰ ਜੀ।
ਹੁਣ ਇਹਦਾ ਮਤਲਬ ਇਹ ਨਹੀਂ ਗਾ ਕਿ ਕਿਤਾਬਾਂ ਛੱਡ ਦੋ ਪੜ੍ਹਨੀਆਂ, ਹੈ ਨਾ, ਪਰ ਇਹਦਾ ਮਤਲਬ ਇਹ ਵੀ ਹੈ ਕਿ ਤੁਸੀਂ ਸਿਰਫ ਕਿਤਾਬੀ ਗਿਆਨ ਹਾਸਲ ਕਰਨ ਦੀ ਬਜਾਏ ਜੇ ਕਿਸੇ ਅੱਗੇ ITI ਆਪਣਾ ਕਿੱਡਾ ਬੜਾ ਵਿਸ਼ਾ ਸੀਗਾ, ਕਿਸੇ ਨਾ ਕਿਸੇ ਚੀਜ਼ ਦੇ ਖੇਤਰ ਦੀ ਮਹਾਰਤ ਵਾਲਾ ਸੀ, ਅਸੀਂ ਉਹ ਟ੍ਰੇਨਿੰਗ ਪੀਰੀਅਡ ਚੋਂ ਨਹੀਂ ਲੰਘ ਰਹੇ, ਅਸੀਂ ਸਿਰਫ ਕਿਤਾਬੀ ਡਿਗਰੀਆਂ ਹਾਸਲ ਕਰ ਰਹੇ ਹਾਂ ਤੇ ਯੂਨੀਵਰਸਿਟੀਆਂ, ਕਾਲਜ ਪ੍ਰਾਈਵੇਟ ਸਿਰਫ ਨੋਟ ਇਕੱਠੇ ਕਰਨ ਤੇ ਲੱਗੀਆਂ ਨੇ।
ਹੂੰ ਹੂੰ ਜੀ।
ਉਹ ਇਹ ਅੰਕੜੇ ਪੈਦਾ ਕਰਦੇ ਸਾਹਮਣੇ ਲਿਆ ਰਹੀਆਂ ਨੇ। ਕਹਿੰਦੇ ਕਿ ਦੇਸ਼ ਦੇ ਵਿੱਚ ਹਰ ਤੀਜਾ ਨੌਜਵਾਨ ਉੱਚ ਸਿੱਖਿਆ ਤਾਂ ਲੈ ਰਿਹਾ, ਪਰ ਉਹਦੇ ਲਈ ਰੁਜ਼ਗਾਰ ਹੈ ਨਹੀਂਗਾ।
ਹੂੰ ਹੂੰ
ਇਹ ਤੋਂ ਵੱਧ ਹੋਰ ਫਿਕਰਮੰਦੀ ਵਾਲੀ ਗੱਲ ਕੀ ਹੋਊਗੀ? ਇਸ ਲਈ ਇਸ ਪੱਖ ਤੋਂ ਵੀ ਗੌਰ ਕਰਨ ਦੀ ਲੋੜ ਹੈ ਕਿ ਸਾਡੀ ਸਿੱਖਿਆ ਰੁਜ਼ਗਾਰ ਪੈਦਾ ਕਰ ਪਾ ਰਹੀ ਹੈ ਕਿ ਨਹੀਂ, ਜਾਂ ਸਿਰਫ ਉਹ ਬੇਰੁਜ਼ਗਾਰ ਹੀ ਪੈਦਾ ਕਰ ਪਾ ਰਹੀ ਹੈ।
ਹੂੰ ਹੂੰ ਕਿਉਂਕਿ ਇੱਕ ਸਮੱਸਿਆ ਇਹ ਵੀ ਹੈ ਨਾ ਜੀ ਕਿ ਡਿਗਰੀ ਦੇ ਵਿੱਚ ਹੁਣ ਦੇਖੋ ਜਿੰਨੀ ਤੇਜ਼ੀ ਦੇ ਨਾਲ ਆਲਮੀ ਪੱਧਰ ਤੇ ਆਰਥਿਕਤਾ ਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ, ਬਹੁਤ ਸਾਰੇ ਅਜਿਹੇ ਕੋਰਸਿਸ ਨੇ ਜਿਨ੍ਹਾਂ ਨੂੰ ਤੁਸੀਂ ਕਰਕੇ ਠੀਕ ਹੈ ਤਾਲੀਮ ਤਾਂ ਤੁਸੀਂ ਹਾਸਲ ਕਰ ਲਈ, ਪਰ ਉਹਨਾਂ ਦੀ ਕੋਈ ਪ੍ਰੈਕਟੀਕਲ ਤੁਸੀਂ ਉਹਨੂੰ ਕਿਤੇ ਲਾਗੂ ਨਹੀਂ ਕਰ ਪਾਉਂਦੇ, ਉਹਦੇ ਵਾਸਤੇ ਜੌਬ ਮਾਰਕੀਟ ਦੇ ਵਿੱਚ ਥਾਂ ਨਹੀਂ ਆ। ਹੁਣ ਅਕਸਰ ਹਾਲਾਂਕਿ ਜਿਹੜੀਆਂ ਦੇਖੋ ਜਿਹੜੀਆਂ ਕੋਈ ਸੂਖਮ ਪੜ੍ਹਾਈਆਂ ਨੇ ਨਾ, ਕਿਸੇ ਨੇ ਲਿਟਰੇਚਰ ਪੜ੍ਹਿਆ, ਕਿਸੇ ਨੇ ਹਿਸਟਰੀ ਦੀ ਪੜ੍ਹਾਈ ਕੀਤੀ, ਜ਼ਰੂਰੀ ਚੀਜ਼ਾਂ ਨੇ, ਇਹਨਾਂ ਬਾਰੇ ਪਤਾ ਹੋਣਾ ਲਾਜ਼ਮੀ ਆ, ਪਰ ਜਦੋਂ ਜੌਬ ਮਾਰਕੀਟ ਦੇ ਵਿੱਚ ਤੁਸੀਂ ਉਹ ਡਿਗਰੀ ਲੈ ਕੇ ਜਾਂਦੇ ਹੋ ਤਾਂ ਉਹਦੇ ਵਾਸਤੇ ਐਕੈਡੈਮਿਕ ਸਰਕਲ ਤੋਂ ਇਲਾਵਾ, ਕਾਲਜ ਯੂਨੀਵਰਸਿਟੀਆਂ ਤੋਂ ਇਲਾਵਾ ਜੌਬਸ ਦੀਆਂ ਓਪਰਚੁਨਿਟੀਜ਼ ਬਹੁਤ ਥੁੜ ਗਈਆਂ ਨੇ।
ਹਾਂ ਬਿਲਕੁਲ,
ਦੁਨੀਆ ਹੁਣ ਡਿਮਾਂਡ ਕਰਦੀ ਹੈ ਟੈਕਨੀਕਲ ਬੰਦੇ ਦੀ, ਤੇ ਟੈਕਨੀਕਲ ਪੜ੍ਹਾਈ ਤੋਂ ਬਗੈਰ ਸਰਵਾਈਵ ਕਰਨਾ ਮੁਸ਼ਕਲ ਆ।
ਬਹੁਤ ਬਹੁਤ ਘੱਟ। ਬਿਲਕੁਲ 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 ਬਿਲਕੁਲ। ਹੁਣ ਤਾਂ ਨਵੀਂ ਟੈਕਨੋਲੋਜੀ ਆ ਗਈ, ਹੁਣ ਤਾਂ AI ਤੋਂ ਉਹਦੀ ਵੀ ਤਿਆਰੀ ਚਾਹੀਦੀ ਹੈ ਸਾਨੂੰ, ਤਾਂ ਨੌਕਰੀ ਮਿਲਦੀ ਹੈ।
ਹਾਂ, ਹੁਣ ਤਾਂ ਈਵਨ ਜਿਹੜੇ ਟੈਕਨੀਕਲ ਬੰਦੇ ਪ੍ਰੋਗਰਾਮਰ ਸੀ, ਕਹਿੰਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਕਰਕੇ ਉਹਨਾਂ ਦੀ ਨੌਕਰੀਆਂ ਖਤਰੇ 'ਚ ਪੈ ਜਾਣੀਆਂ, ਜਿਹੜਾ ਪ੍ਰੋਗਰਾਮ ਉਹ ਲਿਖਦੇ ਨੇ।
ਨਹੀਂ, ਮੈਂ ਤੁਹਾਨੂੰ ਆਪਣੇ ਆਪਣੇ ਮੀਡੀਆ ਲਾਈਨ ਦੀ ਉਦਾਹਰਨ ਦੱਸ ਦਿੰਦਾ ਕਿ ਆਪਣੇ ਜਿਹੜੇ ਐਂਕਰ ਪ੍ਰੋਡਿਊਸਰ ਰੱਖੇ ਜਾਂਦੇ ਨੇ, ਵੌਇਸ ਓਵਰ ਕਰਨ ਲਈ ਰੱਖੇ ਜਾਂਦੇ ਨੇ ਖਬਰਾਂ 'ਚ, ਉਹਨੂੰ ਮਤਲਬ ਜੇ ਮੈਂ ਪੰਜਾਬ ਦੇ ਹਿਸਾਬ ਨਾਲ ਵੀ ਸੋਚਾਂ ਤਾਂ 20-25 ਹਜ਼ਾਰ ਰੁਪਏ ਦੀ ਤਨਖਾਹ ਮਿਲਦੀ ਹੈ।
ਜੀ। ਹਾਂਜੀ। ਜੀ। ਹੂੰ ਹੂੰ ਜੀ।
ਉਹ ਕੰਮ ਹੁਣ 5000 'ਚ ਕਰਕੇ ਦੇ ਰਹੀ ਹੈ ਇਹ ਨਕਲੀ ਇੰਟੈਲੀਜੈਂਸ,
ਬਿਲਕੁਲ ਬਿਲਕੁਲ।
ਤੇ ਕਿੰਨਿਆਂ ਦਾ ਰੁਜ਼ਗਾਰ ਖਾਊਗੀ ਉਹ?
ਹੂੰ
ਇਸੇ ਤਰ੍ਹਾਂ ਡਾਟਾ ਆਪਰੇਟਰਾਂ ਦਾ, ਇਸੇ ਤਰ੍ਹਾਂ ਡਾਕੂਮੈਂਟ ਫਾਈਲ ਕਰਨ ਵਾਲਿਆਂ ਦਾ, ਇਸ ਕਿੰਨੇ ਖੇਤਰਾਂ ਦੇ ਵਿੱਚ ਰੁਜ਼ਗਾਰ ਖਾਊਗੀ ਵੀ, ਪਰ ਨਵੇਂ ਰੁਜ਼ਗਾਰ ਪੈਦਾ ਵੀ ਕਰੂਗੀ ਜਿਹੜੇ ਇਸ ਤਕਨੀਕ ਦੇ ਮਾਹਰ ਹੋਣਗੇ।
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਇਹ ਆਉਂਦੇ ਦਿਨਾਂ 'ਚ ਵੱਡੀ ਬਹਿਸ ਚੱਲਣੀ ਹੈ ਅੱਜ।
ਹੂੰ ਜੀ।